ਰੋਲ।
ਭਾਈ, ਮੇਰਾ ਨਾਮ ਮੋਹਿਤ ਸਾਨੀ ਹੈ ਜੀ। ਅੱਜ ਅਸੀਂ ਇੱਕ FIR ਦਰਜ ਕਰਾਈ ਸੀ ਜੀ, ਸੌਰਵ ਮਹਿੰਦਰੂ, ਮਣੀ ਮਹਿੰਦਰੂ, ਸਚਿਨ ਤੇ ਅਣਪਛਾਤੇ ਹੋਰ ਹੈਗੇ ਬੰਦੇ, ਇਹਨਾਂ ਦੇ ਖਿਲਾਫ ਜੀ ਠੱਗੀ ਦਾ ਮਾਮਲਾ ਪੈਸਿਆਂ ਦਾ। ਤੇ ਪੁਲਿਸ ਨੇ ਜੀ ਤੀਵੀਂ ਆਦਮੀ ਦੋਨੋਂ ਗ੍ਰਿਫਤਾਰ ਕਰ ਲਏ ਆ ਜੀ, ਦੋਨੋਂ ਅਰੈਸਟ ਪਾ ਕੇ ਵੀਡੀਓ ਉਹਨਾਂ ਦੀ ਬਣੀ ਹੈ ਜੀ, ਅੰਦਰ ਅੰਦਰ ਬੈਠੇ ਨੇ ਦੋਨੋਂ। ਤੇ ਸਾਨੂੰ ਹੁਣ ਪਤਾ ਲੱਗਿਆ ਪੋਲੀਟੀਕਲ ਪ੍ਰੈਸ਼ਰ ਹੈ, ਜਿਹੜਾ ਵੀ ਪ੍ਰੈਸ਼ਰ ਹੈ, ਅੰਦਰੋਂ ਪੁਲਿਸ ਛੱਡਣ ਨੂੰ ਤਿਆਰ ਹੈ। ਸਾਨੂੰ ਨਹੀਂ ਪਤਾ ਪੁਲਿਸ ਵਾਲਾ ਕਿਹੜਾ ਰਲਿਆ ਹੈ, ਕੀ ਹੈ ਨਾਲ, ਉਹਨਾਂ ਨੇ ਛੱਡ ਦੇਣਾ ਜੀ। ਕਹਿੰਦੇ ਰਾਤ ਨੂੰ ਤੀਵੀਂ ਨੂੰ ਛੱਡਣ ਨੂੰ ਤਿਆਰ ਬੈਠੇ ਆ ਕਿ ਬੰਦਾ ਫੜਿਆ ਜੀ, ਉਹਨੂੰ ਕਾਗਜ਼ਾਂ 'ਚ ਵੀ ਤੀਵੀਂ ਦੇ ਅਰੈਸਟ ਨਹੀਂ ਪਾਈ, ਜਦ ਕਿ ਅੰਦਰ ਬੈਠੇ ਅਰੈਸਟ ਹੋ ਚੁੱਕੇ ਆ ਉਹ। ਜੇ ਇਹਨੂੰ ਛੱਡਿਆ ਜਾਂਦਾ ਤਾਂ ਮੁੜ ਕੇ ਜੋ ਵੀ ਬਣਦੀ ਕਾਰਵਾਈ ਹੈ ਜਿਹੜੇ ਵੀ ਵਿਭਾਗ ਵੱਲੋਂ, ਉਹ ਕੀਤੀ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਹੋਈ ਹੈ?
ਸਾਨੂੰ 30 ਲੱਖ ਦੀ ਠੱਗੀ ਹੋਈ ਹੈ ਜੀ।
ਕਿਸ ਚੀਜ਼ ਦੀ ਹੋਈ ਹੈ?
ਜੀ, ਆਈਡੀਆਂ ਬਣਦੀਆਂ ਜੀ, ਆਨਲਾਈਨ ਆਈਡੀ। ਸਾਨੂੰ ਇਨਵੈਸਟਮੈਂਟ ਪਲਾਨ ਸਮਝਾਇਆ ਗਿਆ ਸੀਗਾ ਜੀ, ਅਸੀਂ ਸਾਰੇ ਪੈਸੇ ਖਾਤਿਆਂ 'ਚ ਪਾਏ ਆ, ਉਹਦੇ ਹਿਸਾਬ ਨਾਲ ਸਾਨੂੰ ਠੱਗੀ ਹੋਈ ਹੈ। ਬਾਕੀ ਬਰੀਫ ਨਾਲ ਸਾਡੀ ਬਿਆਨਾਂ 'ਚ ਸਾਰਾ ਕੁਝ ਲਿਖਿਆ ਹੋਇਆ ਜੀ।
ਉਹ ਆਈਡੀਆ ਕਿੱਦਾਂ, ਕੀ ਹਿਸਾਬ ਹੈ ਉਹਦਾ?
ਭਾਈ, ਉਹ ਸਾਰਾ ਸਾਡੇ ਬਿਆਨਾਂ 'ਚ ਦਰਜ ਹੈ। ਸਾਨੂੰ ਇਨਵੈਸਟਮੈਂਟ ਪਲਾਨ ਸਮਝਾਇਆ ਗਿਆ ਸੀਗਾ ਕਿ ਇੰਨਾ ਇਨਵੈਸਟ ਕਰੋਗੇ, ਤੁਹਾਨੂੰ ਹਰ 2-4 ਦਿਨਾਂ ਬਾਅਦ ਇੰਨਾ ਪ੍ਰੋਫਿਟ ਮਿਲਿਆ ਕਰੂਗਾ ਜੀ। ਮੁੜ ਕੇ ਸਾਨੂੰ ਸਾਰੇ ਪੈਸੇ, ਸਾਡੇ 30 ਲੱਖ ਦੀ ਠੱਗੀ ਮਾਰ ਲਈ, ਸਾਰੇ ਜਿਹੜੇ ਕਿ ਅਕਾਊਂਟਾਂ 'ਚ ਦਿੱਤੇ ਹੋਏ ਅਸੀਂ ਪੈਸੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹ ਅਰੈਸਟ ਹੋ ਗਏ?
ਅਸੀਂ ਆਪ ਜੀ ਵੀਡੀਓ ਬਣਾਈ ਹੈ ਜੀ। ਅਸੀਂ ਘਰੋਂ ਜਿਹੜੇ ਨਾਲ ਗਏ ਸੀ ਜੀ ਮਦਈ ਪਾਰਟੀਆਂ ਨਾਲ, ਮਤਲਬ ਮੰਨ ਲਓ ਮੋੜ ਤੇ ਖੜੇ ਸੀ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਲੈ ਕੇ ਆਂਦਾ, ਥਾਣੇ ਦੇ ਬਾਹਰ ਆ ਕੇ ਵੀਡੀਓ ਬਣਾਈ ਹੈ, ਥਾਣੇ ਦੇ ਅੰਦਰ ਦੀ ਵੀਡੀਓ ਵੀ ਬਣਾਈ ਹੈ ਜੀ, ਜੋ ਕਿ ਸਾਰਿਆਂ ਤੁਹਾਨੂੰ ਮੀਡੀਆ ਭਰਾਵਾਂ ਨੂੰ ਭੇਜ ਦਿੰਦੇ ਆ ਜੀ।
ਤੇ ਤੁਸੀਂ ਹੁਣ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਤੁਸੀਂ ਉਹ ਛੱਡ ਰਹੇ ਨੇ?
ਬਸ ਜੀ, ਸਾਨੂੰ ਹੁਣ ਪੁਲਿਸ ਦਾ ਪ੍ਰੈਸ਼ਰ ਲਾ ਲਓ ਜੋ ਵੀ ਹੈ, ਤੁਹਾਨੂੰ ਕਿਹਾ ਸੀ ਕਿੱਦਾਂ ਅੰਦਰ ਦੀ ਗੱਲ ਨਹੀਂ ਦੱਸ ਸਕਦੇ, ਕੱਲ ਨੂੰ ਸਾਡੇ ਤੇ ਨਾ ਕਾਰਵਾਈ ਹੋ ਜਾਵੇ ਜੀ। ਅੰਦਰੋਂ ਛੱਡਣ ਨੂੰ ਤਿਆਰ ਬੈਠੇ ਆ, ਕਿਉਂਕਿ ਕਾਗਜ਼ਾਂ 'ਚ ਵੀ ਜਿਹੜੀ ਅੰਦਰ ਅਰੈਸਟ ਪਾਈ ਹੈ, ਸਿਰਫ ਆਦਮੀ ਦੀ ਪਾਈ ਹੈ, ਕਿਉਂਕਿ ਜਿਹੜਾ ਬੰਦਾ ਵੀ ਪੁਲਿਸ ਅਰੈਸਟ ਕਰਕੇ ਲਿਆਂਦੀ ਹੈ, ਉਹਦੀ ਕਾਗਜ਼ਾਂ 'ਤੇ ਅਰੈਸਟ ਪਾਈ ਜਾਂਦੀ ਹੈ। ਤੀਵੀਂ ਦੀ ਅਰੈਸਟ ਹਜੇ ਤੱਕ ਨਹੀਂ ਪਾਈ ਜੀ ਇਹਨਾਂ ਨੇ, ਜਦਕਿ ਉਹ ਬਾਈ ਨੇਮ ਪਰਚੇ ਦੇ ਵਿੱਚ ਨੇ।
ਕੀ ਨਾਮ ਹੈ?
ਮਣੀ ਮਹਿੰਦਰੂ ਹੈ ਜੀ ਉਹਦਾ ਵਾਈਫ ਦਾ ਨਾਮ ਉਹਨਾਂ ਦਾ, ਸੌਰਵ ਮਹਿੰਦਰੂ ਹਸਬੰਡ ਦਾ ਨਾਮ ਹੈ।
ਅੱਛਾ ਜੀ, ਅੱਛਾ ਜੀ, ਠੀਕ।
ਦੋਨੋਂ ਅੰਦਰ ਬੈਠੇ ਆ ਹਜੇ, ਜੋ ਵੀ ਟਾਈਮ ਹੋ ਗਿਆ ਲਾ ਲਓ 11 11:30 ਹੋ ਚੁੱਕੇ, ਅੰਦਰ ਬੈਠੇ ਆ ਤੇ ਇਹਨਾਂ ਨੇ ਰਾਤ ਨੂੰ ਛੱਡ ਦੇਣਾ ਉਹਨਾਂ ਨੂੰ।
ਹਾਂਜੀ, ਠੀਕ ਹੈ ਜੀ।